ਨਾ ਜਾਵੇ। ਜਿਹੜੇ ਉੱਥੇ ਇੱਕ ਵਜੇ ਸਾਇਰਨ ਹੋਏਗਾ, ਸਾਢੇ ਸੱਤ ਵਜੇ ਹੋਏਗਾ, ਸਿਰਫ ਚਾਰ ਵਜੇ ਓਪਨ ਸਾਇਰਨ ਨਹੀਂ ਹੋਏਗਾ ਕਿਤੇ ਵੀ। ਸਿਰਫ ਤਿੰਨ ਜਗ੍ਹਾ ਦੇ ਉੱਤੇ, ਤਿੰਨ ਲੋਕੇਸ਼ਨ ਦੇ ਉੱਤੇ ਸਾਇਰਨ ਹੋਏਗਾ ਵਿਦਇਨ ਲੋਕੈਲਿਟੀ। ਉਹ ਵਿਦਇਨ ਲੋਕੈਲਿਟੀ ਦੇ ਵਿੱਚ ਸਾਡੀ ਟ੍ਰੇਨਿੰਗ ਹੋਣੀ ਹੈ ਵੀ ਅਸੀਂ ਕਿੰਨੇ ਕੁ ਸਕਸ਼ਮ ਹਾਂ, ਫਾਇਰ ਬ੍ਰਿਗੇਡ ਦੀ ਟੀਮ ਕਿੰਨੇ ਦੇਰ 'ਚ ਪਹੁੰਚਦੀ ਹੈ, ਹਸਪੀਟਲ।
ਨਹੀਂ ਜੀ ਨਹੀਂ, ਉੱਥੇ ਤਿੰਨ ਬੰਦੇ ਪੂਰੇ ਹੋ ਨਹੀਂ, ਪੰਜ ਕਰਨੇ ਆ। ਵਾਹ ਜੀ। ਆ ਜਾਓ ਰਜੀਵ ਜੀ, ਕਿੱਥੇ ਭੇਜਣਾ ਮਿੱਤਲ ਮਾਲ?
ਹਾਂ, ਰਾਜੀਵ ਜੀ ਆਓ ਪਲੀਜ਼।
ਇਹ ਤੁਸੀਂ ਦੇਖੋ ਕਿੱਥੇ ਭੇਜਣਾ। ਨਹੀਂ ਨਹੀਂ, ਕਿੱਥੇ ਜਾਣਾ ਚਾਹੁੰਦੇ ਹੋ? ਹਾਂਜੀ, ਰੋਜ਼ ਗਾਰਡਨ ਲਾ ਦਿੰਦੇ ਆ।
ਸਰ, ਬੰਦੇ sir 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 ਮੇਰੀ ਹੁਣ ਵੀ ਗੱਲ ਹੋਈ ਹੈ, ਬੰਦੇ ਦੋ ਦੋ ਹੀ। ਤਿੰਨੇ ਲੋਕੇਸ਼ਨ ਜਿਹੜੀਆਂ ਹੈਗੀਆਂ ਔਨ ਰਹਿਣਗੀਆਂ, ਕਿਉਂਕਿ ਅੱਜ ਸ਼ਾਮ ਨੂੰ ਉੱਥੇ ਲਾਈਟ ਨਹੀਂ ਬੰਦ ਹੋਏਗੀ, ਬਟ ਮੇਨ ਬਾਹਰਲੀ ਲਾਈਟਾਂ ਬੰਦ ਹੋ ਜਾਣਗੀਆਂ।
ਲਾਈਟ ਵੀ ਬੰਦ ਹੋਈ।
ਉਸ ਤੋਂ ਬਿਨਾਂ ਕੋਈ ਵੀ ਕਿਸੇ ਲਾਈਟ ਨਹੀਂ ਚੱਲੇਗੀ, ਚਾਹੇ ਕਿਸੇ ਦੇ ਐਮਰਜੈਂਸੀ ਲਾਈਟ ਹੈ, ਚਾਹੇ ਕਿਸੇ ਦੇ ਆਪਣਾ ਸੋਲਰਸ ਲਾਈਟ ਲੱਗੀਆਂ ਨੇ। ਇਹ ਆਪਾਂ ਲੋਕਾਂ ਨੂੰ ਵੀ ਅਵੇਅਰ ਕਰੀਏ ਤੇ ਆਪ ਵੀ ਅਵੇਅਰ।
ਕਾਫੀ ਪਈਆਂ ਤੈਨੇ ਉਹ WhatsApp ਤੇ, ਹੈ ਨਾ? ਕਿੰਨੀਆਂ ਕੁ ਸਹੀ ਸੀ ਉਹ ਸਾਰੀਆਂ? ਤੇ ਮੈਂ ਉਹਦੇ ਤੇ ਕੁਝ ਲਿਖਿਆ ਵੀ ਸੀ ਯਾਰ, ਵਧਾਈ ਦਿੱਤੀ ਸੀ, ਉਹ ਤੂੰ ਬੋਲਿਆ ਹੀ ਨਹੀਂ।
ਲੰਬੇ ਅਰਸੇ ਤੋਂ ਸਾਡੀ ਟ੍ਰੇਨਿੰਗ ਵੀ ਚੱਲ ਰਹੀ ਸੀ।
ਨੰਬਰ ਬੋਲੋ ਗੋਗੀ ਜੀ।
Seven nine seven nine ਹਾਲਾਤ ਵੀ ਐਸੇ ਬਣੇ ਹੋਏ ਸੀ,
eight
mentally, physically, ਸਾਰਾ ਹਿੰਦੁਸਤਾਨ, ਬੱਚਾ ਬੱਚਾ ਕਿਸੇ ਵੀ ਹੱਦ ਤੱਕ ਜਾਣ ਦੇ ਲਈ ਤਿਆਰ ਹੈ।
six eight
ਦੁਬਾਰਾ ਪਹਿਲਗਾਮ ਵਰਗੀ ਘਟਨਾ ਹਿੰਦੁਸਤਾਨ 'ਚ ਨਾ ਹੋਵੇ, ਜੋ ਵੀ ਸਖਤ ਕਦਮ ਸਾਡੇ ਦੇਸ਼ ਦੇ ਹੈੱਡ ਲੈਣਗੇ, ਅਸੀਂ ਉਹਨਾਂ ਨਾਲ ਸਹਿਮਤ ਹਾਂ।
ਇੱਕ ਮਿੰਟ ਜੀ। ਜੀ ਜੀ
ਦੇਖੋ ਕਿੰਨੇ ਵੱਡੇ ਪੱਧਰ ਤੇ ਸਾਰੇ ਹਾਲਾਤ ਨੂੰ ਨਿਪਟਣ ਦੇ ਲਈ ਹਰ ਵਰਗ ਦੇ ਲੋਕ, ਬਜ਼ੁਰਗ ਲੋਕ, ਨੌਜਵਾਨ, ਲੇਡੀਜ਼,
ਇਹਦਾ ਕਮਾਂਡਰ ਹੈ ਤੂੰ, ਤੇਰੇ ਤੋਂ ਪਿੱਛੇ ਕਿੱਥੇ ਜਾਊ? ਉਹ ਭਿੰਦਰ ਜੀ, ਨੰਬਰ ਬੋਲੋ।
ਅਸੀਂ ਲਿਸਟ ਹੁਣੇ ਏਡੀਸੀ ਮੈਮ ਨੂੰ ਭੇਜਣੀ ਹੈ। ਜਿਹੜਾ ਗਰੁੱਪ ਸਿਵਲ ਡਿਫੈਂਸ ਦਾ ਚੱਲ ਰਿਹਾ ਸੀ, ਡੀਸੀ ਸਾਹਿਬ, ਏਡੀਸੀ ਮੈਮ ਤੇ ਐਸਐਸਪੀ ਮੈਮ ਨੂੰ ਉਹਨਾਂ ਦੇ ਵਿੱਚ ਐਡ ਕਰ ਲਿਆ ਗਿਆ। ਕੰਟਰੋਲ ਰੂਮ ਦਾ ਨੰਬਰ ਤੁਹਾਨੂੰ ਸਾਰਿਆਂ ਨੂੰ ਦਿੱਤਾ ਜਾਊਗਾ। ਡੀਸੀ ਆਫਿਸ ਦੇ ਵਿੱਚ ਕੰਟਰੋਲ ਰੂਮ ਤਿਆਰ ਹੋ ਗਿਆ, ਚੌਵੀ ਆਵਰ ਵਰਕਿੰਗ ਹੋਊ। ਤੇ ਹੋਰ ਜੇ ਤੁਸੀਂ ਅਹ, ਹਾਂ ਪਲੀਜ਼, ਇੱਕ ਮਿੰਟ ਸਰ, ਇੱਕ ਮਿੰਟ ਉਧਰ ਫ੍ਰੀ ਕਰ ਦਿਓ ਸਰ ਜੀ।
ਕਿਹੜਾ ਪਾਸੇ ਜਾ ਰਿਹਾ?
ਸਰ, ਜੋ ਪ੍ਰੈਜ਼ੈਂਟ ਸਿਚੁਏਸ਼ਨ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਜਾਣੂ ਹੀ ਆਪਾਂ ਉਸ ਤੋਂ ਕਿ ਪਹਿਲਾਂ ਤਾਂ ਸਾਨੂੰ ਇਹ ਸੀ ਵੀ ਕੱਲ ਅੱਜ ਜਿਹੜਾ ਅ, ਸਾਨੂੰ ਉੱਪਰੋਂ ਸਾਡੇ ਗ੍ਰਹਿ ਮੰਤਰਾਲੇ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਪਲੈਨਿੰਗ ਸੀਗੀ ਕਿ ਅੱਜ ਦੀ ਮੌਕ ਡਰਿਲ ਕਰਨੀ ਹੈ, ਮੌਕ ਡਰਿਲ ਤੋਂ ਬਾਅਦ ਸਾਇਰਨ ਲੋਕਾਂ ਨੂੰ ਦੱਸਣਾ ਹੈ ਤੇ ਰਾਤ ਨੂੰ ਇੱਕ ਬਲੈਕ ਆਊਟ ਦੀ ਉਹ ਪ੍ਰੈਕਟਿਸ ਸੀਗੀ। ਬਟ ਰਾਤੀ ਇਮੀਡੀਏਟਲੀ ਜਿਹੜੀ ਇੱਕ ਐਮਰਜੈਂਸੀ ਦੇ ਵਿੱਚ ਸਿਚੁਏਸ਼ਨ ਚੇਂਜ ਹੋ ਗਈ, ਤਾਂ ਸਵੇਰੇ ਡੀ ਸਾਹਿਬ ਨੇ ਸਾਢੇ ਦਸ ਵਜੇ ਐਮਰਜੈਂਸੀ ਦੇ ਵਿੱਚ ਇੱਕ ਮੀਟਿੰਗ ਬੁਲਾਈ ਸੀਗੀ। ਉਹ ਮੀਟਿੰਗ ਦੇ ਵਿੱਚ ਜਿਵੇਂ ਅ, ਤੁਸੀਂ ਲਗਾਓ ਕਿ ਬਿਜਲੀ ਬੋਰਡ ਦਾ ਡਿਪਾਰਟਮੈਂਟ, ਫਾਇਰ ਸੇਫਟੀ ਵਾਲੇ, ਫਾਇਰ ਫਾਇਰ ਬ੍ਰਿਗੇਡ ਵਾਲੇ, ਸਾਰੇ ਡਿਪਾਰਟਮੈਂਟ ਜਿੰਨੇ ਵੀ ਹੈਗੇ ਆ, ਉਹ ਆਏ ਹੋਏ ਸੀਗੇ। ਉਹਨਾਂ ਨੂੰ ਸਪੈਸ਼ਲ ਇੰਸਟਰਕਸ਼ਨ ਦੇ ਕੇ ਅੱਜ ਚਾਰ ਵਜੇ ਇੱਕ ਮੌਕ ਡਰਿਲ, ਮੌਕ ਡਰਿਲ ਇਹ ਪਬਲਿਕ ਵਾਸਤੇ ਨਹੀਂ ਹੈ, ਇਹ ਸਾਰੇ ਡਿਪਾਰਟਮੈਂਟਾਂ ਨੂੰ ਆਪਦੀ ਪ੍ਰੈਕਟਿਸ ਕਰਨ ਵਾਸਤੇ ਕਿ ਅਸੀਂ ਕਿੰਨੇ ਕੁ ਸਕਸ਼ਮ ਆ ਤਾਂ ਕਿੱਥੇ ਸਾਡੀ ਕਮੀਆਂ ਅਸੀਂ ਆਪਦੇ ਦੇਖਣ ਵਾਸਤੇ ਆ। ਉਹ ਤਿੰਨ ਲੋਕੇਸ਼ਨਾਂ ਦੇ ਵਿੱਚ ਹੈ, ਮਿੱਤਲ ਮਾਲ ਦੇ ਵਿੱਚ ਹੈ, ਐਨ ਐਫ ਐਲ ਦੇ ਵਿੱਚ ਹੈ ਤੇ ਰੇਲਵੇ ਸਟੇਸ਼ਨ ਦੇ ਵਿੱਚ ਹੈ। ਉੱਥੇ ਸਾਰੇ ਡਿਪਾਰਟਮੈਂਟ, ਜਿਵੇਂ ਸਿਵਲ ਡਿਫੈਂਸ ਦੀ ਵੀ ਡਿਊਟੀ ਲੱਗੀ ਹੈ, ਸਾਡੇ ਬਾਰਾਂ ਤੋਂ ਤੇਰਾਂ ਬੰਦਿਆਂ ਦੀ ਇੱਕ ਇੱਕ ਟੀਮ ਤਿੰਨੇ ਥਾਂ ਤੇ ਜਾਏਗੀ, ਤਾਂ ਉਹਦੀ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਤੇ ਇਸ ਤਰ੍ਹਾਂ ਹੀ ਰਾਤ ਦਾ ਜਿਹੜਾ ਸਾਨੂੰ ਪਲੈਨਿੰਗ ਦਿੱਤੀ ਗਈ ਹੈ ਕਿ ਸਾਢੇ ਅੱਠ ਵਜੇ, ਰਾਈਟ ਸਾਢੇ ਅੱਠ ਵਜੇ mock drill, sorry, black out ਹੋਣਾ ਹੈ। ਉਸ ਬਲੈਕ ਆਊਟ ਦੇ ਵਿੱਚ ਪੀਐਸਪੀਸੀਐਲ ਦੀ ਪੂਰੀ ਅਹਿਮ ਭੂਮਿਕਾ ਹੈ। ਉਹਨਾਂ ਨੇ ਆਪਦੀਆਂ ਲਾਈਟ ਸਾਰੀਆਂ ਨੇ ਕਲੋਜ਼ ਕਰਨੀਆਂ ਨੇ। ਉਦੋਂ ਬਾਅਦ ਸਾਡੀਆਂ ਡਿਊਟੀਆਂ ਨੇ, ਅਸੀਂ ਲੋਕਾਂ ਨੂੰ ਜੇ ਕਿਤੇ ਲਾਈਟ ਜਗਦੀ ਹੈ ਅਵੇਅਰ ਕਰਨਾ ਹੈ। ਦਸ ਮਿੰਟ ਦੇ ਲਈ ਇਹ ਬਲੈਕ ਆਊਟ ਰਹੇਗਾ। ਉਹਦੇ ਵਿੱਚ ਪਿਸਿਆਨਾ ਏਅਰਪੋਰਟ, ਮਿਲਟਰੀ ਏਰੀਆ ਤੇ ਸਟੇਸ਼ਨ, ਇਹ ਤਿੰਨੇ ਜਗ੍ਹਾ ਦੀ ਲਾਈਟ ਨਹੀਂ ਜਾਏਗੀ। ਪਰ ਉਹਨਾਂ ਨੂੰ ਕਹਿ ਦਿੱਤਾ ਕਿ ਬਾਹਰਲੀਆਂ ਤੁਸੀਂ ਲਾਈਟਾਂ ਆਪ ਬੰਦ ਕਰੋਗੇ, ਕਿਉਂਕਿ ਅੰਦਰ ਜੇ ਬੰਦ ਕਰਦੇ ਨੇ ਤਾਂ ਸਿਸਟਮ ਕੋਲੈਪਸ ਹੋ ਜਾਣਗੇ। ਤਾਂ ਇਹ ਤਿੰਨ ਜਗ੍ਹਾ ਦੀ ਜਿਹੜੀ ਲਾਈਟ ਹੈ ਨਹੀਂ ਜਾਏਗੀ।
ਸਰ, ਵਹੀਕਲ ਵਹੀਕਲ ਦਾ ਕਿਵੇਂ ਕਰੋਗੇ ਵਹੀਕਲ?
ਵਾਹੀਕਲ ਦੇ ਵਿੱਚ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਟ੍ਰੇਨਿੰਗ ਹੈ ਇੱਕ। ਸਾਡੀ ਸਿਵਲ ਡਿਫੈਂਸ ਦੀ ਟੀਮ ਜਗ੍ਹਾ ਜਗ੍ਹਾ ਤੇ ਹੋਏਗੀ। ਜੇ ਕੋਈ ਵਾਹੀਕਲ ਜਾ ਵੀ ਰਿਹਾ ਹੈ ਤਾਂ ਉਹਨਾਂ ਨੂੰ ਰੋਕ ਕੇ ਸਮਝਾਇਆ ਜਾਏਗਾ ਵੀ ਜੇ ਕੋਈ ਇਸ ਤਰ੍ਹਾਂ ਦੀ ਵਾਰਨਿੰਗ ਆਉਂਦੀ ਹੈ, ਜਿੱਥੇ ਤੁਸੀਂ ਹੈਗੇ ਹੋ ਉੱਥੇ ਆਪਦਾ ਵਹੀਕਲ ਬੰਦ ਕਰਕੇ ਜਿੰਨਾ ਚਿਰ ਖਤਰਾ ਓਵਰ ਨਹੀਂ ਹੁੰਦਾ ਤੁਸੀਂ ਉਹਨੂੰ ਵੇਟ ਕਰੋ।
ਤੇ ਜਿਵੇਂ ਲਾਈਟਾਂ ਘਰਾਂ ਦੇ ਵਿੱਚ ਕਈ ਵਾਰੀ ਜਲਦੀਆਂ ਰੱਖ ਲੈਂਦੇ ਆ ਤੇ ਖਿੜਕੀਆਂ ਵਗੈਰਾ ਚੋਂ ਬਾਹਰ ਆਉਂਦੀਆਂ, ਕਿਸ ਤਰ੍ਹਾਂ ਲੋਕਾਂ ਨੂੰ ਵੀ ਜਿਹੜੀ ਅੰਦਰ
ਸਰ, ਪਹਿਲਾਂ ਤਾਂ ਸਾਡਾ ਇਹੀ ਹੈ ਵੀ ਇਹ ਸਾਡਾ ਸਾਡੀ ਡਿਊਟੀ ਸਿਵਲ ਡਿਫੈਂਸ ਦੀ ਹੈ ਅਵੇਅਰ ਕਰਨਾ। ਫਿਰ ਉਹਦੇ ਬਾਅਦ ਪ੍ਰਸ਼ਾਸਨ ਦੀ ਹੈ, ਅਗਰ ਲੋਕ ਨਹੀਂ ਸਮਝਣਗੇ ਤਾਂ ਪ੍ਰਸ਼ਾਸਨ ਸਖਤੀ ਕਰੇਗਾ ਸਰ। ਉਹਦੇ ਵਿੱਚ ਜੇ ਕੋਈ ਕੇਸ ਵੀ ਦਰਜ ਕਰਨਾ ਪੈਂਦਾ, ਕੇਸ ਵੀ ਦਰਜ ਕਰੇਗਾ, ਜੋ ਵੀ ਪ੍ਰਸ਼ਾਸਨ ਨੂੰ ਲੱਗੇਗਾ ਸਖਤੀ ਹੈ। ਸਾਡਾ ਸਿਵਲ ਡਿਫੈਂਸ ਦਾ ਕੰਮ ਹੈ ਅਸੀਂ ਲੋਕਾਂ ਨੂੰ ਅਵੇਅਰ ਕਰਨਾ।
ਇੱਕ ਜਿਹੜੇ ਦੁਕਾਨਾਂ ਦੇ ਵਿੱਚ ਉਹਦੇ
ਜੀ, ਉਹਨਾਂ ਦੇ ਵੈਸੇ ਸਪੈਸ਼ਲ ਜਦੋਂ ਜਦੋਂ ਤੁਸੀਂ ਨਹੀਂ ਸਰ, ਜਦੋਂ ਲਾਈਟ ਹੀ ਸਾਰੀ ਕੱਟ ਆਫ ਹੋ ਗਈ ਤਾਂ ਜਦੋਂ ਪੀਐਸਪੀਸੀਐਲ ਨੇ ਸਾਰੇ ਗ੍ਰਿਡ ਹੀ ਬੰਦ।
ਕਈ ਇਨਵਰਟਰ ਲੱਗੇ ਹੁੰਦੇ ਆ, ਉਹਨੂੰ ਮੈਸੇਜ।
ਹਾਂ, ਇਨਵਰਟਰ ਵਾਸਤੇ ਮੈਸੇਜ ਜ਼ਰੂਰ ਹੈ ਵੀ ਜੇ ਕਿਸੇ ਦੇ generator, auto generator, auto inverter ਲੱਗੇ ਹੈ ਤਾਂ ਉਹਨਾਂ ਨੂੰ ਬੰਦ ਕਰ ਦਿਓ। ਈਵਨ ਅਸੀਂ ਸੋਲਰ ਲਾਈਟਾਂ ਵਾਸਤੇ ਵੀ ਕਹਿ ਰਹੇ ਹਾਂ, ਜੇ ਕਿਸੇ ਦੇ ਸੋਲਰ ਲਾਈਟਾਂ ਲੱਗੀਆਂ ਨੇ ਤਾਂ ਸੋਲਰ ਲਾਈਟਾਂ ਕੁਝ ਦਿਨਾਂ ਵਾਸਤੇ ਲਾਹ ਕੇ ਰੱਖਣੀਆਂ ਜ਼ਰੂਰੀ ਹੈ ਜੀ।